ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਬਹੁਤ ਸੋਹਣੀ ਜਿਹੀ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ। ਵਿੰਟਰ ਕਲੈਕਸ਼ਨ ਦੇ ਵਿੱਚ ਸਾਰੇ ਬ੍ਰਾਂਡਡ ਸੂਟ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ ਦਾ ਆਪਣੀ ਦਾ ਸਭ ਦਾ ਪ੍ਰਾਈਸ ਅਲੱਗ-ਅਲੱਗ ਰਹੇਗਾ ਸਾਰੇ ਸੈੱਟਾਂ ਦਾ, ਤੇ ਤੁਹਾਨੂੰ ਵੀਡੀਓ ਧਿਆਨ ਨਾਲ ਦੇਖਣੀ ਤੇ ਸੁਣਨੀ ਪੈਣੀ ਹੈ। ਅਸੀਂ ਪ੍ਰਾਈਸ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸਾਂਗੇ ਜੀ। ਕਲੈਕਸ਼ਨ ਬਹੁਤ ਸੋਹਣੀ ਆ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਤੇ ਬਹੁਤ ਜ਼ਿਆਦਾ ਸੌਫਟ ਸਟੱਫ ਦੇ ਵਿੱਚ ਸੂਟ ਰਹਿਣਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਸ਼ੁਰੂ ਕਰਦੇ ਹਾਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਤੋਂ। ਜਿਹੜੇ ਇਹ ਵਾਲੇ ਸੂਟ ਹੁੰਦੇ ਆ, ਇਹ ਜਿੱਦਾਂ ਰਾਮਟੈਕਸ ਬ੍ਰਾਂਡ ਦੇ ਸੂਟ ਆਉਂਦੇ ਆ ਜੀ, ਠੀਕ ਹੈ। ਤੇ ਰਾਮਟੈਕਸ ਦੀ ਇਹ ਕਾਪੀ ਕੀਤੀ ਹੋਈ ਆ, ਪਰ ਸਟੱਫ ਤੇ ਪ੍ਰਿੰਟਿੰਗ ਸੇਮ ਰਹੇਗੀ, ਠੀਕ ਹੈ। ਇਹ ਸਿਮਰ ਬ੍ਰਾਂਡ ਦੇ ਸੂਟ ਰਹਿਣਗੇ ਜੀ, ਸਿਮਰਨ ਬ੍ਰਾਂਡ ਦੇ, ਠੀਕ ਹੈ। ਤੇ ਸਿਮਰ ਦੇ ਵਿੱਚ ਸੂਟ ਰਹਿਣਗੇ, ਸਿਮਰ ਬ੍ਰਾਂਡ ਦੇ ਵਿੱਚ, ਤੇ ਕਲੈਕਸ਼ਨ ਬਹੁਤ ਜ਼ਬਰਦਸਤ ਆ। ਹਾਈਲਾਈਟ ਕੀਤਾ ਹੋਇਆ ਘੇਰਾ ਸਾਰਾ ਤੇ ਤਿੰਨ ਤਿੰਨ ਮੀਟਰ ਦੀਆਂ ਹੈਗੀਆਂ ਨੇ ਜੀ ਸਲਵਾਰਾਂ, ਠੀਕ ਹੈ। ਪਿਓਰ ਪਸ਼ਮੀਨੇ ਦੀ ਕਲੈਕਸ਼ਨ ਆ। ਇਹ ਫਰੰਟ ਆ, ਇਹ ਬੈਕ ਆ। ਤੇ ਇਹਦੇ ਨਾਲ ਤੁਹਾਨੂੰ ਇਹ ਪਿਓਰ ਮਸਲੀਨ ਦਾ ਦੁਪੱਟਾ ਮਿਲੇਗਾ ਜੀ, ਬਿਲਕੁਲ ਸੌਫਟ ਮਸਲੀਨ ਦੇ ਉੱਪਰ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਦੁਪੱਟੇ ਚੋਂ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਆ ਤੇ ਇਹਦੇ ਵਿੱਚ ਤੁਹਾਨੂੰ ਅਸੀਂ ਕਲਰ ਆਪਸ਼ਨ ਦੇ ਦਿੰਦੇ ਆ। ਇਹ ਸਤਾਰਾਂ ਸੌ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਠੀਕ ਹੈ ਜੀ। ਇਹਦੇ ਵਿੱਚ ਇਸ ਕਲਰ ਦੀ ਸਲਵਾਰ ਰਹੇਗੀ ਮਹਿੰਦੀ, ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਇਹ ਗ੍ਰੇ ਸ਼ੇਡ ਦਿੰਨੇ ਆ, ਇਹਦੇ ਵਿੱਚ ਇਹ ਵਾਲੇ ਕਲਰ ਦੀ ਸਲਵਾਰ ਰਹੇਗੀ। ਸਤਾਰਾਂ ਸੌ ਪ੍ਰਾਈਸ ਦੇ ਵਿੱਚ ਇਹ ਪਿਓਰ ਦੀ ਕਲੈਕਸ਼ਨ ਆ, ਪਿਓਰ ਪਸ਼ਮੀਨਾ। ਤੁਸੀਂ ਕੋਈ ਵੀ ਕਲਰ ਚਾਰਾਂ ਸੂਟਾਂ ਚੋਂ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਸਭ ਦੇ ਅਲੱਗ ਰਹਿਣਗੇ ਜੀ। ਇਹ ਹੈਗੇ ਨੇ ਜੀ ਸਾਰੇ ਸੂਟ ਬਹੁਤ ਪਿਆਰੀ ਜੀ ਕਲੈਕਸ਼ਨ ਦੇ ਨਾਲ। ਸ਼ੁਰੂਆਤ ਕਰਦੇ ਹਾਂ ਸਤਾਰਾਂ ਸੌ ਤੋਂ ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਅਸੀਂ ਅੱਜ ਦਿਖਾਣੇ ਆ। ਨੈਕਸਟ ਸੂਟ ਦੇਖਿਓ ਜੀ, ਇਹ ਵੀ ਸੇਮ ਸਤਾਰਾਂ ਸੌ ਪ੍ਰਾਈਸ ਦੇ ਵਿੱਚ ਹੀ ਰਹੇਗਾ। ਸਾਰੇ ਅੱਜ ਦੀ ਵੀਡੀਓ ਦੇ ਬ੍ਰਾਂਡਡ ਪੀਸ ਰਹਿਣਗੇ।
ਪ੍ਰਿੰਟਿੰਗ ਬਹੁਤ ਸੋਹਣੀ ਆ। ਐਦਾਂ ਹੀ ਬੈਕ ਦਾ ਪ੍ਰਿੰਟ ਰਹੂਗਾ, ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ ਤੇ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ ਆ ਜੀ ਇਹ। ਠੀਕ ਹੈ, ਸੇਮ ਦੇ ਵਿੱਚ ਕਲਰ ਆਪਸ਼ਨ ਦੇਖ ਲਓ, ਬਹੁਤ ਸੋਹਣੇ ਸੋਹਣੇ ਜਿਹੇ ਸ਼ੇਡ ਨੇ। ਇਹਦੇ ਵਿੱਚ ਸਲਵਾਰ ਰਹੇਗੀ ਇਹ ਵਾਲੇ ਕਲਰ ਦੇ ਵਿੱਚ, ਠੀਕ ਹੈ। ਤੇ ਇਹਦੇ ਵਿੱਚ ਸੇਮ ਹੀ ਕਲਰ 'ਚ ਸਲਵਾਰ ਇਹ, ਸਾਰੇ ਦੇ ਸੇਮ ਹੀ ਕਲਰ ਦੀ ਸਲਵਾਰ ਆ। ਬਹੁਤ ਸੋਹਣੇ ਜਿਹੇ ਕਲੈਕਸ਼ਨ ਆ ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਇੱਕ ਕਲਰ ਇਹ ਮਿਲ ਜਾਏਗਾ, ਚਾਰ ਕਲਰ ਨੇ ਜੀ, ਚਾਰੋਂ ਹੀ ਕਲਰ ਬਹੁਤ ਜ਼ਿਆਦਾ ਜ਼ਬਰਦਸਤ ਨੇ, ਬਹੁਤ ਸੋਹਣੇ ਨੇ ਤੇ ਸਤਾਰਾਂ ਸੌ ਪ੍ਰਾਈਸ ਦੇ ਵਿੱਚ ਨੇ ਇਹ ਦੋ ਸੈੱਟ। ਠੀਕ ਹੈ ਜੀ। ਤੇ ਜਿਹੜਾ ਨੈਕਸਟ ਸੂਟ ਦਿਖਾਣਾ ਸੀ ਤੁਹਾਨੂੰ, ਇਹ ਇੱਕੀ ਸੌ ਦੀ ਰੇਂਜ ਦੇ ਵਿੱਚ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਆ। ਸਿਮਰ ਬ੍ਰਾਂਡ ਦੇ ਉੱਪਰ ਰਹਿਣਗੇ ਜੀ ਸੂਟ ਇਹ ਤੇ ਪਿਓਰ ਦਾ ਸਟੱਫ ਆ, ਜਿਹੜਾ ਰਿੰਗਸ ਨੂੰ ਨਿਕਲਣੇ ਵਾਲਾ ਸਟੱਫ ਹੁੰਦਾ ਜੀ, ਬਿਲਕੁਲ ਪਿਓਰ। ਐਦਾਂ ਰਹੇਗਾ ਇਹਦਾ ਫਰੰਟ। ਤੁਸੀਂ ਇਹਨੂੰ ਏ ਲਾਈਨ ਸਟਾਈਲ 'ਚ ਬਣਾ ਸਕਦੇ ਹੋ, ਸ਼ਾਰਟ ਸ਼ਰਟ ਦੇ ਨਾਲ ਪਾਕਿਸਤਾਨੀ ਲੁੱਕ ਦੇ ਸਕਦੇ ਹੋ, ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟਾਂ ਦੀ। ਸਾਈਡ ਤੇ ਬਾਜੂ ਮਿਲ ਜਾਣਗੀਆਂ, ਬਿਲਕੁਲ ਸੌਫਟ ਜਿਹੇ ਡਿਜ਼ਾਈਨ ਦੇ ਨਾਲ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ ਸਾਰੇ ਸੂਟ। ਇਹ ਸਾਰੇ ਸੂਟ ਹੈਂਡ ਵਰਕ ਹੈ ਜੀ ਆਰੀ ਦੇ ਨਾਲ। ਪਿਓਰ ਦੀਆਂ ਸਲਵਾਰਾਂ ਨੇ, ਪਿਓਰ ਪਸ਼ਮੀਨੇ ਦੀਆਂ ਇਹਨਾਂ ਦੇ ਨਾਲ। ਤੇ ਨਾਲ ਤੁਹਾਨੂੰ ਪਿਓਰ ਦੇ ਹੀ ਸ਼ਾਲ ਮਿਲਣਗੇ ਜੀ, ਬਿਲਕੁਲ ਪਿਓਰ। ਬਹੁਤ ਲਾਈਟ weight ਜਿਹਾ ਸ਼ਾਲ ਆ, ਦੁਪੱਟੇ ਦੀ ਤਰ੍ਹਾਂ ਐਦਾਂ। ਠੀਕ ਹੈ ਜੀ, ਇਹ ਵਾਲੀ ਲੁੱਕ ਆ ਜਾਏਗੀ, ਬ੍ਰਾਂਡਡ ਪੀਸ ਰਹਿਣਗੇ। ਇੱਕੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਇੱਕੀ ਸੌ ਪ੍ਰਾਈਸ ਆ ਜੀ। ਸ਼ਰਟ ਦਾ ਕਲਰ ਸੇਮ ਰਹੇਗਾ ਕਰੀਮੀ ਜੀ ਟੋਨ ਤੇ, ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ। ਡਿਜ਼ਾਈਨਿੰਗ ਸੇਮ ਇਹੀ ਰਹੇਗੀ ਜਿਹੜੀ ਮੈਂ ਤੁਹਾਨੂੰ ਖੋਲ ਕੇ ਦਿਖਾਈ ਆ। ਫੋਟੋ ਤੇ ਤੁਸੀਂ ਦੇਖ ਸਕਦੇ ਹੋ, ਸਭ ਦੇ ਨਾਲ ਫੋਟੋ ਹੈ ਜੀ। ਬ੍ਰਾਂਡਡ ਪੀਸ ਨੇ, ਇੱਕੀ ਸੌ ਪ੍ਰਾਈਸ ਰਹੇਗਾ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਦਿੰਨੇ ਆ, ਇਹਦੀ ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਆ, ਤਾਂ ਕਰਕੇ ਖੋਲ ਕੇ ਦਿਖਾਨੀ ਆ। ਐਦਾਂ ਹਲਕਾ ਜਿਹਾ ਫਰਕ ਹੈ ਬਸ, ਬਾਕੀ ਸੇਮ ਹੀ ਹਾਈਲਾਈਟ ਆ ਜੀ। ਬਾਕੀ ਤੁਸੀਂ ਫੋਟੋ 'ਚ ਵੀ ਦੇਖ ਸਕਦੇ ਹੋ, ਪਿਓਰ ਦੇ ਸ਼ਾਲ ਨੇ ਸਾਰਿਆਂ ਦੇ ਨਾਲ।
ਠੀਕ ਹੈ ਜੀ, ਇਹ ਸਲਵਾਰ ਹੈ ਜੀ ਪਿਓਰ ਪਸ਼ਮੀਨੇ ਦੀ। ਪ੍ਰਾਈਸ ਹੈਗਾ ਜੀ ਇੱਕੀ ਸੌ। ਇੱਕੀ ਸੌ ਦੇ ਵਿੱਚ ਅਸੀਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਦੇਣੀ ਆ ਤੇ ਪਿਓਰ ਤੇ ਦੇਣੀ ਆ ਜੀ ਬਿਲਕੁਲ। ਜਿਹੜੇ ਇਹ ਵਾਲੇ ਸੂਟ ਆ, ਇਹ ਰਾਖੀ ਪ੍ਰਿੰਟ ਦੇ ਪ੍ਰਿੰਟ, ਰਾਖੀ ਬ੍ਰਾਂਡ ਦੀ ਪ੍ਰਿੰਟਿੰਗ ਹੁੰਦੀ ਆ। ਠੀਕ ਹੈ ਜੀ, ਤੇ ਇਹ ਤੁਹਾਨੂੰ ਹੁਣ ਸਿਮਰ ਬ੍ਰਾਂਡ ਤੇ ਵੀ ਮਿਲਦੀ ਆ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹ। ਇੱਥੇ ਆਪਣਾ ਨੈਕ ਬਣ ਜਾਏਗਾ, ਉੱਪਰੋਂ ਪਲੇਨ ਆ ਤੇ ਨੀਚੇ ਤੋਂ ਬਹੁਤ ਸੋਹਣਾ ਡਬਲ ਸ਼ੇਡ ਜਿਹੇ ਦਾ ਘੇਰਾ ਬਣਿਆ ਹੋਇਆ, ਇਦਾਂ ਹੀ ਬੈਕ ਬਣੀ ਹੋਈ ਆ। ਠੀਕ ਹੈ, ਤੇ ਮੈਰੂਨ ਸਲਵਾਰ ਆ ਤਿੰਨ ਮੀਟਰ ਦੀ ਪਿਓਰ ਪਸ਼ਮੀਨੇ ਦੀ, ਤੇ ਇਹਦੇ ਨਾਲ ਵੀ ਤੁਹਾਨੂੰ ਇਹ ਲਾਈਟ weight ਜੇ ਸ਼ਾਲ ਮਿਲਣਗੇ, ਲੰਮੇ ਚੌੜੇ ਜਿਹੇ ਹਨ। ਲੁੱਕ ਦੁਪੱਟੇ ਦੀ ਆ ਜੇ, ਤੇ ਲਿਆ ਹੋਇਆ ਵੀ ਦੁਪੱਟੇ ਵਾਂਗ ਹੀ ਤੁਹਾਨੂੰ ਫੀਲ ਹੋਏਗਾ। ਇਦਾਂ ਦੀ ਕਲੈਕਸ਼ਨ ਆ। ਕਲਰ ਬਹੁਤ ਸੋਹਣੇ ਸੋਹਣੇ ਇਹਦੇ ਵਿੱਚ। ਇਹ ਸੈਕਿੰਡ ਕਲਰ ਆ ਗਿਆ। ਠੀਕ ਹੈ, ਤੇ ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਸ਼ੇਡ ਮਿਲ ਜਾਏਗਾ ਜੀ ਵਾਈਨ। ਨੀਚੇ ਸਭ ਦੇ ਸਕਿਨ ਹੀ ਰਹੇਗਾ। ਵੈਸੇ ਤਾਂ ਫੋਟੋ ਵਿੱਚ ਜੋ ਹੈਗਾ ਉਹ ਸੇਮ ਆ, ਪਰ ਫਿਰ ਵੀ ਮੈਂ ਤੁਹਾਨੂੰ ਕਲਰ ਲਾਈਵ ਦਿਖਾ ਦਿੰਦੀ ਆ। ਐਦਾਂ ਇਹ ਮਸਟਰਡ ਜੀ ਟੋਨ ਆ ਗਿਆ। ਠੀਕ ਹੈ ਜੀ, ਇਹ ਹੈਗੇ ਨੇ ਸਾਰੇ ਇੱਕੀ ਸੌ ਦੀ ਰੇਂਜ ਵਾਲੇ ਸੂਟ। ਇੱਕੀ ਸੌ ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਇੱਕੀ ਸੌ ਦੇ ਵਿੱਚ ਤੁਹਾਨੂੰ ਇੱਕ ਕਲੈਕਸ਼ਨ ਹੋਰ ਦੇਣੀ ਆ। ਇਹ ਸੂਟ ਨੂੰ ਵੀ ਤੁਸੀਂ ਜਿਹੜੀ ਮਰਜ਼ੀ ਲੁੱਕ ਦੇ ਸਕਦੇ ਹੋ। ਪਿਓਰ ਪਸ਼ਮੀਨਾ, ਪਿਓਰ ਪਸ਼ਮੀਨਾ ਜੀ, ਬ੍ਰਾਂਡਡ ਪੀਸ ਸਾਰੇ। ਇੱਕੀ ਸੌ। ਇਹ ਫਰੰਟ ਆ ਗਿਆ, ਇਹ ਆ ਗਈ ਬੈਕ, ਬੈਕ ਵੀ ਸੇਮ ਰਹੇਗੀ। ਇਹ ਸਲਵਾਰਾਂ ਨੇ ਮੈਚਿੰਗ ਤੇ ਸ਼ਾਲ ਜਿਵੇਂ ਪਹਿਲਾਂ ਸੀਗੇ, ਨਾ ਦੁਪੱਟਾ ਨਾ ਸ਼ਾਲ, ਐਦਾਂ। ਠੀਕ ਹੈ ਜੀ, ਇਹ ਸਲਵਾਰ ਹੈ। ਇਹ ਸੂਟ ਦਾ ਪ੍ਰਾਈਸ ਬਾਈ ਸੌ ਆਏਗਾ, ਮੈਂ ਇੱਕੀ ਸੌ ਬੋਲਤਾ, ਸੌਰੀ, ਬਾਈ ਸੌ ਪ੍ਰਾਈਸ ਹੈ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਇਹਦਾ ਸੈਕਿੰਡ ਕਲਰ ਇਹ ਵਾਲਾ ਰਹੇਗਾ ਜੀ। ਇਹਦੀ ਸਲਵਾਰ ਆ ਤੇ ਇਹਦਾ ਸ਼ਾਲ, ਕੁਛ ਇਦਾਂ ਦੀ ਲੁੱਕ ਆ ਜਾਏਗੀ। ਬਾਈ ਸੌ ਦੇ ਵਿੱਚ ਇਹ ਵਾਲੇ ਸੂਟ ਰਹਿਣਗੇ। ਬਹੁਤ ਸੌਫਟ ਤੇ ਬਹੁਤ ਸੋਹਣਾ ਸੂਟ ਆ। ਠੀਕ ਹੈ, ਤੇ ਇੱਕ ਇਹਦੇ ਵਿੱਚ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ।
ਇਹ ਸੂਟ ਹੈਗੇ ਨੇ ਬਾਈ ਸੌ ਦੀ ਰੇਂਜ ਵਾਲੇ, ਇਹ ਚਾਰ ਸੂਟ, ਠੀਕ ਹੈ। ਬਾਕੀ ਸਾਰੇ ਇੱਕੀ ਸੌ ਦੇ ਮੈਂ ਤੁਹਾਨੂੰ ਪਹਿਲਾਂ ਦੱਸੇ ਨੇ ਜੀ। ਤੇ ਜਿਹੜੇ ਹੁਣ ਸੂਟ ਦਿਖਾਵਾਂਗੀ, ਇਹ ਵੀ ਸਾਰੇ ਇੱਕੀ ਸੌ ਦੀ ਰੇਂਜ ਵਿੱਚ ਆ। ਆਹ ਵੀ ਸੂਟ ਬਹੁਤ ਸੋਹਣਾ, ਇਹਦੀ ਪ੍ਰਿੰਟਿੰਗ ਦੇਖਿਓ ਜੀ ਸੂਟ ਦੇ। ਸਟੱਫ ਤਾਂ ਬਹੁਤ ਜ਼ਿਆਦਾ ਸੌਫਟ ਆ, ਬਿਲਕੁਲ ਪਿਓਰ ਤੇ ਨੈਕ ਬਣਿਆ ਹੋਇਆ ਬਹੁਤ ਸੋਹਣਾ ਜਿਹਾ, ਪਰਲ ਵਰਕ ਦੇ ਨਾਲ ਹਾਈਲਾਈਟ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਉੱਪਰੋਂ ਸਟੱਫ ਬਹੁਤ ਸੋਹਣਾ ਹੈ। ਬੈਕ ਸਾਈਡ ਆ ਇਹ ਸਾਰੀ ਦੇਖੋ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇਹ ਆ ਜਾਏਗੀ ਜੀ ਇਹਦੇ ਸਲਵਾਰ, ਇਹ ਹੈਗਾ ਇਹਦਾ ਸ਼ਾਲ, ਬਹੁਤ ਗਰਮ ਤੇ ਲਾਈਟ weight। ਇਹਨਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਿੰਨੇ ਅਸੀਂ। ਬਹੁਤ ਪਿਓਰ ਦੇ ਸਟੱਫ ਹੈ, ਬਿਲਕੁਲ ਪਿਓਰ ਤੇ ਆ ਜੀ ਸੂਟ। ਇੱਦਾਂ ਰਹਿਣਗੇ ਇਹਨਾਂ ਦੇ ਲੁੱਕ, ਫੋਟੋ 'ਚ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਸ ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਆਪਸ਼ਨ ਬਹੁਤ ਸੋਹਣੀ ਆ, ਬਹੁਤ ਸੋਹਣੇ ਸ਼ੇਡ ਨੇ। ਤੇ ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹਦੀ ਵੀ ਤੁਹਾਨੂੰ ਫੋਟੋ ਦਿਖਾਉਂਦੇ ਆ। ਇੱਦਾਂ ਦੀ ਲੁੱਕ ਰਹੇਗੀ ਜੀ। ਇਹ ਸਾਰੇ ਇੱਕੀ ਸੌ ਵਾਲੇ ਸੂਟ ਨੇ, ਇੱਕੀ ਸੌ ਦਾ ਸੂਟ ਰਹੇਗਾ। ਨੈਕਸਟ ਦਿਖਾਉਂਦੇ ਆ ਜੀ, ਬਿਲਕੁਲ ਡਿਫਰੈਂਟ, ਬਹੁਤ ਸੋਹਣੀ ਕਲੈਕਸ਼ਨ, ਸੌਫਟ ਜਿਹਾ ਸਟੱਫ ਰਹੇਗਾ। ਜਦੋਂ ਸਟੱਫ ਤੁਹਾਡੇ ਪਾਸ ਜਾਏਗਾ, ਤੁਹਾਨੂੰ ਉਸ ਟਾਈਮ ਪਤਾ ਲੱਗੇਗਾ ਕਿ ਮੈਂ ਬਾਰ-ਬਾਰ ਕਿਉਂ ਕਹਿ ਰਹੀ ਹਾਂ ਸਟੱਫ ਬਿਲਕੁਲ ਸੌਫਟ ਆ। ਬਹੁਤ ਸੋਹਣਾ ਸਟੱਫ ਹੈ ਜੀ ਸੂਟਾਂ ਦਾ, ਪਿਓਰ ਹੈ ਇਹ, ਬਿਲਕੁਲ ਪਿਓਰ ਪਿਓਰ ਪਸ਼ਮੀਨਾ। ਇਹ ਹੈਗਾ ਸਲਵਾਰ ਦੇ ਪੌਂਚਿਆਂ ਤੇ ਵਰਕ, ਠੀਕ ਹੈ। ਇਹ ਨਾ ਇੱਕ ਪੂਰਾ ਹੀ ਵਰਕ ਦਿੱਤਾ ਹੋਇਆ, ਇੱਕ ਸਾਈਡ ਹੀ ਦਿੱਤਾ ਹੋਇਆ ਜੀ ਇਹ ਵਰਕ। ਇਹਨੂੰ ਤੁਸੀਂ ਆਪਣੇ ਅਕੋਰਡਿੰਗ ਚਾਹੇ ਤਾਂ ਫਰੰਟ ਤੇ ਲਗਾ ਸਕਦੇ ਹੋ, ਚਾਹੇ ਪੂਰੀ ਮੂਰੀ ਤੇ ਲਗਾ ਸਕਦੇ ਹੋ। ਇਹਨੂੰ ਤੁਸੀਂ ਕਟਿੰਗ ਕਰਕੇ ਆਪਣੇ ਅਕੋਰਡਿੰਗ ਐਡਜਸਟਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਸਲਵਾਰ ਦੇ ਪੱਲਿਆਂ ਤੇ ਆ ਤੇ ਨਾਲ ਤੁਹਾਨੂੰ ਇਹ ਬਹੁਤ ਪਿਆਰੇ ਲਾਈਟ weight ਦੇ ਸ਼ਾਲ ਮਿਲਣਗੇ ਸੇਮ ਪ੍ਰਿੰਟ ਦੇ ਵਿੱਚ। ਐਦਾਂ ਦੀ ਲੁੱਕ ਆ ਜਾਏਗੀ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਜਿਹੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ, ਫੋਟੋ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਥਰਡ ਕਲਰ।
ਇਹ ਹੈਗਾ ਜੀ ਫੋਰਥ ਕਲਰ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਪੌਂਚਿਆਂ ਦਾ ਡਿਜ਼ਾਈਨ ਉਹ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ, ਚਾਰ ਕਲਰ ਤੇ ਇੱਕੀ ਸੌ ਪ੍ਰਾਈਸ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇੱਕ ਸੂਟ ਹੋਰ ਦਿਖਾਉਂਦੇ ਆ ਜੀ। ਇਹ ਬਰੀਕ ਵਾਲੀ ਕੋਟਰਾਈ ਆ, ਬਿਲਕੁਲ ਪਿਓਰ ਸੌਫਟ ਕਟਰਾਈ ਦੇ ਉੱਪਰ ਸੂਟ ਆ। ਪਹਿਲਾਂ ਤਾਂ ਸਟੱਫ ਬਹੁਤ ਸੋਹਣਾ ਹੈ ਤੇ ਉੱਪਰੋਂ ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਤੇ ਨੀਚੇ ਬਣਿਆ ਹੋਇਆ ਜੀ ਘੇਰਾ, ਔਰਗੈਂਜ਼ਾ ਦੇ ਉੱਪਰ ਸਾਰਾ ਵਰਕ ਕਰਕੇ ਘੇਰਾ ਕੀਤਾ ਹੋਇਆ ਇਸ ਦਾ। ਫਰੰਟ ਬੈਕ ਸੇਮ ਪ੍ਰਿੰਟ ਆ। ਪਲੇਨ ਸਲਵਾਰ ਆ ਜੀ ਪਿਓਰ ਪਸ਼ਮੀਨੇ ਦੀ, ਪਿਓਰ ਪਸ਼ਮੀਨੇ ਦੀ, ਤੇ ਪਿਓਰ ਪਸ਼ਮੀਨੇ ਦਾ ਹੀ ਇਸ ਦਾ ਸ਼ਾਲ ਰਹੇਗਾ। ਬਹੁਤ ਸੋਹਣਾ ਸੂਟ ਹੈ ਵੀ। ਇਹ ਕਟਰਾਈ ਦੇ ਉੱਪਰ ਆ। ਤੇਈ ਸੌ ਇਹ ਸੂਟ ਦਾ ਪ੍ਰਾਈਸ ਆ, ਤੇਈ ਸੌ। ਬਲੈਕ ਕਲਰ ਆਏਗਾ ਸੈਕੰਡ ਕਲਰ ਆਪਸ਼ਨ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਲੱਗਦੀ ਆ ਐਦਾਂ। ਤੇਈ ਸੌ ਪ੍ਰਾਈਸ ਦੇ ਨਾਲ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੀ ਵੀਡੀਓ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much, thank you.